ਬੰਦੇ ਆਏ, ਉਹ ਅੰਦਰ ਫੜ ਲਿਆ। 6 ਘੰਟੇ ਹੋ ਗਏ, ਉਹਨਾਂ ਦੇ ਪਰਚਾ ਨਹੀਂ ਦਿੱਤਾ।
ਕਾਰਨ ਕੀ ਹੈ, ਕਿਉਂ ਤੁਹਾਡੇ ਬੰਦੇ ਫੜੇ ਗਏ ਆ?
ਫੜੇ ਕਾਹਦੇ? ਧਰਨਾ ਲਾਇਆ ਬਹੁਤ, ਚੁੱਕ ਕੇ ਲੈ ਗਏ ਅੰਦਰ।
ਧਰਨਾ ਕਿਉਂ ਲਗਾਇਆ ਗਿਆ? ਗਲਤ ਧਰਨਾ ਲਗਾਇਆ ਗਿਆ।
ਕੱਟਣ ਦੇ ਭਾਜੀ, 6 ਘੰਟੇ ਹੋ ਗਏ ਬੈਠੇ ਨੂੰ।
ਤੁਸੀਂ ਕਿਸੇ ਸੀਨੀਅਰ ਅਫਸਰ ਨੂੰ ਮਿਲੇ ਇਸ ਮਾਮਲੇ ਦੇ ਵਿੱਚ?
ਸਾਰਿਆਂ ਨੂੰ ਮਿਲੇ ਆਪਾਂ, ਜਿੰਨੇ ਵੀ ਹੈਗੇ ਐਸ
ਉਹ ਦੂਜਾ ਮੁੰਡਾ ਸੀ, ਉਹ 10 ਸਾਲ ਹੋ ਗਏ ਭੈਣ ਨਾਲ ਵਿਆਹ ਆ। ਉਹਨਾਂ ਨੂੰ ਮਹੀਨਾ ਹੋ ਗਿਆ ਕੋਰਟ ਮੈਰਿਜ ਕਰਾ ਕੇ ਨਾ ਇੱਥੇ ਕੁੜੀ ਨਾਲ।
ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਹਰਫ Punjab ਟੀਵੀ ਤੇ ਗੱਲ ਕਰਾਂਗੇ ਕਿ ਅੱਜ ਕੱਲ ਦੇਖਿਆ ਜਾ ਰਿਹਾ ਕਿ ਪਿਆਰ ਮੁਹੱਬਤਾਂ ਦੇ ਚੱਕਰਾਂ ਦੇ ਵਿੱਚ ਲੋਕ ਆਪਣਾ ਵਸਿਆ ਵਸਾਇਆ ਘਰ ਖਰਾਬ ਕਰ ਲੈਂਦੇ ਨੇ। ਉਹ ਇਹ ਨਹੀਂ ਦੇਖਦੇ ਕਿ ਉਹ ਪਹਿਲਾਂ ਤੋਂ ਹੀ ਵਿਆਹੇ ਬਰੇ ਨੇ ਤੇ ਦੂਜਾ ਵਿਆਹ ਰਚਾ ਲੈਂਦੇ ਨੇ ਅਤੇ ਪਹਿਲੇ ਵਿਆਹ ਦੇ ਬੱਚੇ ਅਤੇ ਪਤਨੀ ਨੂੰ ਉਹ ਧੋਖਾ ਦੇ ਦਿੰਦੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਲੜਕੇ ਦੇ ਵੱਲੋਂ ਪਹਿਲਾਂ ਵਿਆਹ ਕਰਵਾਇਆ ਹੋਇਆ ਸੀ ਅਤੇ ਦੂਜਾ ਵਿਆਹ ਉਹ ਭਿੱਖੀ ਵਿੰਡ ਜਾ ਕੇ ਇੱਕ ਹੋਰ ਲੜਕੀ ਦੇ ਨਾਲ ਕਰਵਾ ਲੈਂਦਾ ਹੈ ਅਤੇ ਉਸ ਲੜਕੀ ਦੇ ਨਾਲ ਹੋਟਲ ਦੇ ਵਿੱਚ ਰਹਿ ਰਿਹਾ ਸੀ ਤੇ ਜਦੋਂ ਇਸ ਦੀ ਭਿਣਕ ਉਸਦੀ ਪਹਿਲੀ ਪਤਨੀ ਨੂੰ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਲੱਗਦੀ ਹੈ ਤਾਂ ਉਹ ਹੋਟਲ ਦੇ ਬਾਹਰ ਜਾ ਪਹੁੰਚਦੇ ਨੇ, ਜਿੱਥੇ ਜਾ ਕੇ ਉਹਨਾਂ ਨੇ ਇਹਨਾਂ ਦੋਹਾਂ ਨੂੰ ਖੂਬ ਬੁਰਾ ਭਲਾ ਕਿਹਾ।
ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਕੀ ਮਸਲਾ ਜੀ ਇੱਥੇ ਅੱਜ ਤੁਸੀਂ?
ਮੇਰਾ ਨਾਂ ਨਿਰਮਲ ਸਿੰਘ ਆ। ਸੁਲਤਾਨਵਿੰਡ ਰੋਡ ਹੈ, ਅਸੀਂ ਪਿੰਡ ਆਪਣਾ ਇੱਥੇ ਸੁਲਤਾਨਵਿੰਡ ਹੀ। ਸਾਡੀ ਭਣੇਵੀਂ ਸੀ ਇੱਕ ਤੇ ਭਣੇਵੀਂ ਉਹ ਬੰਦਾ ਵਿਆਹੀ ਸੀ ਜਿੱਥੇ, ਤੇ ਉਹ ਕੁੜੀ ਲੈ ਕੇ ਹੋਰ ਭਜਾ ਕੇ ਕਿਸੇ ਦੀ। ਤੇ ਉਹ ਅਸੀਂ 2 ਮਹੀਨੇ ਹੋ ਗਏ ਲੱਭਦਿਆਂ ਨੂੰ, ਤੇ ਜੇ ਲੱਭੇ ਆ ਕਿਸੇ ਹੋਟਲ 'ਚੋਂ ਫੜੇ ਗਏ ਦੋਵੇਂ, ਕੁੜੀ ਤੇ ਮੁੰਡਾ। ਤੇ ਉਤੋਂ ਉਹ ਪੁਲਿਸ ਵਾਲੇ ਝਗੜਾ ਜਿਹਾ ਪਾ ਕੇ ਤੇ ਪੁਲਿਸ ਵਾਲੇ ਥਾਣੇ ਲਏ ਆ ਤੇ ਨਾ ਮੁੜ ਕੇ ਨਾ ਕੋਈ ਕਾਰਵਾਈ ਕਰਨ ਡਏ ਆ। SHO Ranjit Singh ਨਾ ਤਾਂ ਕੋਈ ਕਾਰਵਾਈ ਕਰਨ ਡਏ, ਨਾ ਉਹਨਾਂ ਨੂੰ ਛੱਡਣ ਡਏ ਆ।
ਤਾਂ ਜੇਕਰ ਅਸੀਂ ਗੱਲ ਕਰੀਏ, ਤੁਹਾਡੇ ਵੱਲੋਂ ਦੱਸਿਆ ਜਾ ਰਿਹਾ 2 ਮਹੀਨੇ ਹੋ ਚੁੱਕੇ ਨੇ, 2 ਮਹੀਨੇ ਪਹਿਲਾਂ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਸੀ ਥਾਣੇ ਦੇ ਵਿੱਚ?
ਹਾਂਜੀ, ਆਪਣੇ ਉੱਥੇ ਥਾਣੇ 'ਚ ਰਿਪੋਰਟ ਲਿਖਾਈ ਹੈ ਇਹਦੀ।
ਅੱਛਾ ਜੀ, ਕਾਹਦੀ ਰਿਪੋਰਟ ਲਿਖਾਈ ਗਈ ਜੀ ਤੁਹਾਡੇ ਵੱਲੋਂ?
ਲਿਖਾਈ ਹੈ ਵੀ ਸਾਡਾ ਮੁੰਡਾ ਲੱਭਦਾ ਨਹੀਂ।
ਅੱਛਾ ਜੀ।
ਤੇ ਹੁਣ ਜੇ ਉਹ ਲੱਭਾ ਲੱਭਾ ਕਿਸੇ ਨੇ CID ਦਿੱਤੀ ਆ ਤੇ ਉਹ ਮੁੰਡਾ ਜਿਹੜਾ ਤੁਹਾਡਾ ਇੱਥੇ ਹੋਟਲ 'ਚ ਆ, ਤੇ ਅਸੀਂ ਹੋਟਲ 'ਚੋਂ ਕੁੜੀ ਮੁੰਡਾ ਦੋਵੇਂ ਫੜ ਲਏ ਆ।
ਤਾਂ ਨੌਜਵਾਨ ਮੈਰਿਡ ਆ ਪਹਿਲਾਂ?
ਹਾਂਜੀ, ਉਹਦਾ ਇੱਕ ਬੱਚਾ ਜੀ, 4 ਸਾਲ ਦਾ ਬੱਚਾ ਵਾ। ਤੇ ਜਿਹੜੀ ਕੁੜੀ ਉਹ ਸਾਡੀ ਭਣੇਵੀਂ ਆ।
ਅੱਛਾ ਜੀ।
ਹਾਂਜੀ।
ਤਾਂ ਹੁਣ ਤੁਹਾਡੇ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ?
ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਅਸੀਂ ਇਹਨਾਂ ਜਾਂ ਉਹਨਾਂ ਨੂੰ ਛੱਡ ਦਿਓ, ਅਸੀਂ ਆਪੇ ਵੇਖ ਲਾਂਗੇ, ਤੇ ਜਾਂ ਉਹਨਾਂ ਦਾ ਪਰਚਾ ਕੱਟੋ।
ਤਾਂ ਜੇਕਰ ਅਸੀਂ ਗੱਲ ਕਰੀਏ, ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਨਿਹੰਗ ਸਿੰਘ ਇੱਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਪੁਲਿਸ ਦੇ ਨਾਲ ਵੀ ਜਿਹੜੀ ਬੱਸ ਲੁਕੀ ਕੀਤੀ ਗਈ ਆ।
ਕਰਨੀ ਆ ਸਰ, ਜਦੋਂ ਜਦੋਂ ਇਹ ਸਾਡੀ ਸੁਣ ਨਹੀਂ ਡਏ ਕੋਈ, 7 ਘੰਟੇ ਹੋ ਗਏ ਉਹਨੂੰ ਸੜਕ ਤੇ ਬੈਠੇ ਆ ਤੇ ਕਾਰਵਾਈ ਕੋਈ ਨਹੀਂ ਕਰਨ ਡਿਆ, ਤੇ ਅਸੀਂ ਕੀ ਕਰਾਂਗੇ ਦੱਸੋ ਤੁਸੀਂ?
ਜਿਹੜੇ ਸਾਡੇ ਨਾਲ ਬੰਦੇ ਆਏ, ਉਲਟਾ ਉਹਨਾਂ ਨੂੰ ਅੰਦਰ ਫੜ ਲਿਆ ਵਾ।
ਲੱਗਦਾ ਕਿ ਨਿਹੰਗ ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਗਈ ਅਗਲੇ ਪਾਸੋਂ?
ਅਸੀਂ ਤਾਂ ਅਜੇ ਕੁਛ ਨਹੀਂ ਕੀਤਾ। ਕਾਰਵਾਈ ਪਾਵਾਂਗੇ, ਜੇ ਅਸੀਂ ਬੁਲਾ ਤੇ ਫਿਰ ਤੇ ਕਾਰਵਾਈ ਹੋਈ ਜਾਊਗੀ। ਪਰ ਜਿਹੜੇ ਸਾਡੇ ਨਾਲ ਬੰਦੇ ਆਏ, ਉਹ ਅੰਦਰ ਫੜ ਲਿਆ। 6 ਘੰਟੇ ਹੋ ਗਏ, ਉਹਨਾਂ ਦੇ ਪਰਚਾ ਨਹੀਂ ਦਿੱਤਾ।
ਕਾਰਨ ਕੀ ਹੈ, ਕਿਉਂ ਤੁਹਾਡੇ ਬੰਦੇ ਫੜੇ ਗਏ ਆ?
ਫੜੇ ਕਾਹਦੇ? ਧਰਨਾ ਲਾਇਆ ਬਹੁਤ, ਚੁੱਕ ਕੇ ਲੈ ਗਏ ਅੰਦਰ।
ਧਰਨਾ ਕਿਉਂ ਲਗਾਇਆ ਗਿਆ? ਗਲਤ ਧਰਨਾ ਲਗਾਇਆ ਗਿਆ।
ਕੱਟਣ ਦੇ ਭਾਜੀ, 6 ਘੰਟੇ ਹੋ ਗਏ ਬੈਠੇ ਨੂੰ।
ਤੁਸੀਂ ਕਿਸੇ ਸੀਨੀਅਰ ਅਫਸਰ ਨੂੰ ਮਿਲੇ ਇਸ ਮਾਮਲੇ ਦੇ ਵਿੱਚ?
ਸਾਰਿਆਂ ਨੂੰ ਮਿਲੇ ਆਪਾਂ, ਜਿੰਨੇ ਵੀ ਹੈਗੇ SHO, SI,
ਅੱਛਾ ਜੀ, ਤੇ ਕੀ ਕਹਿੰਦੇ ਫਿਰ?
ਕੁਛ ਨਹੀਂ ਕਹਿੰਦੇ, ਪਰਚਾ ਨਹੀਂ ਬਣਦਾ ਇਹਨਾਂ ਦੇ।
ਤਾਂ ਲੱਗਦਾ ਨਹੀਂ ਕਿ ਸਹਿਮਤੀ ਦੇ ਨਾਲ ਦੋਨੇ ਜਣੇ ਰਹਿ ਰਹੇ ਸੀ ਉੱਥੇ?
ਕਹਿੰਦੇ ਕੋਰਟ ਮੈਰਿਜ ਕਰਾਈ ਆ, ਵਿਆਹ ਤੋਂ ਬਿਨਾ ਕੋਰਟ ਮੈਰਿਜ ਕਿੱਦਾਂ ਕਰਾ ਦੇ, ਪਹਿਲਾਂ ਤਲਾਕ ਨਹੀਂ ਹੋਇਆ। ਉਹ ਕਹਿੰਦੇ ਅਸੀਂ ਕੋਰਟ ਮੈਰਿਜ ਕਰਾ ਲਈ ਆ ਜੀ। ਜੇ ਕੋਰਟ ਮੈਰਿਜ ਕਰਾ ਲਈ ਆ, ਪਹਿਲਾਂ ਤਲਾਕ ਨਹੀਂ ਹੋਇਆ, 4 ਸਾਲਾਂ ਦਾ ਮੁੰਡਾ ਵਾ, ਤੇ ਫਿਰ ਪਰਚਾ ਕਿਉਂ ਨਹੀਂ ਬਣਦਾ ਇਹਨਾਂ ਦੇ? ਜਿੰਨਾ ਤੱਕ ਤਲਾਕ ਨਾ ਹੋਵੇ ਉਹਦੀ ਕੋਰਟ ਮੈਰਿਜ ਬੰਦਾ ਕਰਾ ਨਹੀਂ ਸਕਦਾ। 420 ਦਾ ਤੇ ਪਹਿਲੇ ਉਦਾਂ ਹੀ ਬਣਦਾ ਪਿਆ, ਧੋਖਾਧੜੀ ਦੱਸਦਾ ਕੇਸ। ਉਹ ਤੇ ਲਾਉਣ ਪਹਿਲਾਂ ਧਾਰਾ, ਬਾਕੀ ਬਾਅਦ ਚ ਵੇਖੀ ਜਾਣੀ ਹੈ।
ਤਾਂ ਜੇਕਰ ਤੁਹਾਡੀ ਗੱਲ ਕਰੀਏ, ਤੁਹਾਡੇ ਵੱਲੋਂ ਵੀ ਕਾਹਲੀ ਕਰ ਦਿੱਤੀ ਗਈ ਹੈ ਇੱਥੇ ਆ ਕੇ।
ਭਾਜੀ, 6 ਘੰਟੇ ਹੋ ਗਏ, ਕਾਹਲੀ ਕਾਹਲੀ ਕਰਤੀ ਆ। ਇੱਕ ਮਹੀਨਾ ਹੋ ਗਿਆ ਪੂਰਾ ਬੰਦਾ ਗਾਇਬ ਘਰੋਂ। ਅਸੀਂ ਹੁਣ ਮੌਕੇ ਤੇ ਹੋਟਲ ਚੋਂ ਫੜ ਕੇ ਲਿਆਂਦਾ ਇਹਨਾਂ ਨੂੰ। ਅਸੀਂ ਤੇ ਖੜਨ ਲੱਗੇ ਸੀ, ਇਹਨਾਂ ਨੇ ਪੀਸੀਆਰ ਵਾਲੀ ਗੱਡੀ ਵਾਲੇ ਚੁੱਕ ਕੇ ਇੱਥੇ ਲੈ ਆਏ ਥਾਣੇ 'ਚ। ਅਸੀਂ ਤੇ ਕਿਹਾ ਸਾਨੂੰ ਸਾਡੇ ਬੰਦੇ ਦੇ ਦਿਓ, ਅਸੀਂ ਕੋਈ ਸਾਈਨ ਨਹੀਂ ਕਰਨੇ, ਸਾਨੂੰ ਦੇ ਦਿਓ, ਅਸੀਂ ਚੱਲ ਜਾਂਦੇ।
ਤਾਂ ਤੁਹਾਡੇ ਵੱਲੋਂ ਭਿੱਖੀਵਿੰਡ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਸੀ?
ਨਹੀਂ ਨਹੀਂ, ਇਹੀ ਲਿਖਾਈ ਗਈ ਆ ਵੀ ਇਹ ਕੁੜੀ ਦੇ ਨਾਲ ਭੱਜਿਆ ਵਾ।
ਕੀ? ਅੱਛਾ ਜੀ।
ਪੂਰੇ ਕੁੜੀ ਦੇ ਟੱਬਰ ਦਾ ਨਾਂ ਲਿਖਾਇਆ ਹੋਇਆ ਤੇ ਕੁੜੀ ਦਾ ਨਾਂ ਲਿਖਾਇਆ ਹੋਇਆ, ਮੁੰਡੇ ਦਾ ਨਾਂ ਲਿਖਾਇਆ ਹੋਇਆ।
ਕਿਹੜੇ ਹੋਟਲ ਦੇ ਵਿੱਚੋਂ ਫੜਿਆ ਗਿਆ ਇਹਨਾਂ ਨੂੰ ਅੱਜ?
ਇੱਥੇ ਏਐਸ ਹੋਟਲ ਦਰਬਾਰ ਸਾਹਿਬ ਥੱਲੇ, ਦਰਬਾਰ ਸਾਹਿਬ ਥੱਲੇ ਜਿਹੜਾ ਆਇਆ ਆਪਣਾ।
ਇਹ ਕਿੱਥੇ ਆ? ਤਾਂ ਤੁਸੀਂ ਹੋਟਲ ਵਾਲਿਆਂ ਨੂੰ ਪੁੱਛਿਆ ਕਦੋਂ ਤੋਂ ਰਹਿ ਰਹੇ ਨੇ ਇੱਥੇ ਆ ਕੇ?
ਇੱਕ ਮਹੀਨਾ ਹੋ ਗਿਆ ਕਹਿੰਦੇ ਰਹਿ ਰਹੇ ਨੇ, ਕਹਿੰਦੇ ਕੋਰਟ ਮੈਰਿਜ ਹੋਈ ਇਹਨਾਂ ਦੀ। ਪੂਰਾ ਇੱਕ ਮਹੀਨਾ ਹੋ ਗਿਆ ਇੱਥੇ ਰਹਿ ਰਹੇ ਨੇ।
ਅੱਛਾ ਜੀ। ਹਾਂ, ਤਾਂ ਉੱਥੋਂ ਲਿਆਂਦਾ ਗਿਆ ਇਹਨਾਂ ਨੂੰ?
ਹਾਂਜੀ, ਉੱਥੋਂ ਤੋਂ ਫੜ ਕੇ ਲਿਆਂਦਾ ਇਹਨਾਂ ਨੂੰ।
ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕਰਵਾਈ ਜਾਣੀ ਸੀ ਉਹਨਾਂ ਦੇ ਉੱਪਰ?
ਪਰਚਾ ਕੱਟਣਾ ਸੀ, ਹੁਣ ਪਰਚਾ ਕਟਾਓ ਇਹਨਾਂ ਦੇ, ਜਿਹੜੀ ਬਣਦੀ ਕਾਰਵਾਈ ਕਰਨ।
ਹਾਂ,
ਉਹ ਕਹਿੰਦੇ ਪਰਚਾ ਅਸੀਂ ਕੱਟਣਾ ਨਹੀਂ, ਅਸੀਂ ਪਰਚਾ ਕਰਾ ਕੇ ਜਾਣਾ।
ਤਾਂ ਜੇਕਰ ਅਸੀਂ ਗੱਲ ਕਰੀਏ, ਕਾਰਵਾਈ ਤੇ ਤਦ ਹੀ ਹੋਏਗੀ ਨਾ ਜੇਕਰ ਉਹਨਾਂ ਦੀ ਪਤਨੀ ਦੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਜਾਏਗੀ, ਫੇਰ ਹੀ ਕਾਰਵਾਈ।
ਪਤਨੀ ਨਾਲ ਆ, ਪਤਨੀ ਨਾਲ ਆ, ਸਹੁਰਾ ਪਰਿਵਾਰ ਸਾਰਾ ਨਾਲ ਆ, ਪੇਕੇ ਵਾਲਾ ਨਾਲ ਆ, ਸਾਰੇ ਦਾ ਟੱਬਰ ਨਾਲ ਆ, ਭਰਾ ਉਹਦੇ ਮੁੰਡੇ ਦੇ ਨਾਲ ਆ, ਮੁੰਡੇ ਦਾ ਭਰਾ ਵਾ, ਵੱਡਾ ਭਰਾ, ਛੋਟਾ ਭਰਾ, ਸਾਰੇ ਨਾਲ ਆ।
ਹਾਂ। ਹੂੰ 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 ਹੂੰ।
ਕੋਈ ਕਾਰਵਾਈ ਨਹੀਂ ਕਰਨ ਦੇ।
ਤਾਂ ਫਿਰ ਨਿਹੰਗ ਸਿੰਘਾਂ ਵੱਲੋਂ ਤਾਂ ਫਿਰ ਜਦੋਂ ਕਾਰਵਾਈ ਪੁਲਿਸ ਦੇ ਵੱਲੋਂ ਨਹੀਂ ਕੀਤੀ ਗਈ, ਤੇ ਫਿਰ ਨਿਹੰਗ ਸਿੰਘਾਂ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ?
ਹੁਣ ਕਾਰਵਾਈ ਹੁਣ ਆਪਾਂ ਕਰਾਂਗੇ, ਉਹ ਤੇ ਹੁਣ ਕਰਾਂਗੇ ਨਾ, ਹੁਣ ਜਦੋਂ ਆਉਣਗੇ, ਇਕੱਠੇ ਹੋਣ ਲੱਗੇ ਆ ਤੇ ਫਿਰ ਨਹੀਂ ਇਦਾਂ ਕਾਰਵਾਈ ਕਰਾਂਗੇ ਫਿਰ।
ਨਹੀਂ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਬੰਦੇ ਜਿਹੜੇ ਫੜੇ ਗਏ ਆ।
ਉਹਨਾਂ ਨੂੰ ਹੁਣ ਛੱਡਣਾ, ਇਹਨਾਂ ਨੂੰ ਤਾਂ ਫੜ ਕੇ ਅੰਦਰ ਸੁੱਟਣ ਦੇ ਆ। 6 ਘੰਟੇ ਹੋ ਗਏ, ਉਹ ਜਿਹੜੇ ਬੰਦੇ ਅਸੀਂ ਫੜ ਕੇ ਲਿਆਂਦੇ ਉਹਨਾਂ ਦੇ ਪਰਚਾ ਕੀਤਾ ਨਹੀਂ ਕੋਈ, ਤੇ ਜਿਹੜੇ ਸਾਡੇ ਬੰਦੇ ਉਹਨਾਂ ਦੇ ਫੜ ਕੇ ਪਰਚਾ ਕਰਤਾ ਉਹਨਾਂ ਨੇ।
ਹਾਂ। ਹੂੰ।
ਉਹ ਕਹਿੰਦੇ ਹੁਣ ਮੁਲਾਜ਼ਾ ਹੋਊਗਾ ਉਹਨਾਂ ਦਾ।
ਅੱਛਾ ਜੀ, ਤੁਹਾਡੀ ਕੀ ਮੰਗ ਆ?
ਅਸੀਂ ਸਾਡੀ ਮੰਗ ਕੀ ਹੈ, ਪਰਚਾ ਚਾਹੀਦਾ ਸਾਨੂੰ ਕੁੜੀ ਮੁੰਡੇ ਦੇ, ਤੇ ਸਾਡੇ ਬੰਦੇ ਬਾਹਰ ਕੱਢੇ ਜਾਂਦੇ ਨੇ, ਫੜੇ ਅੰਦਰ।
ਹੂੰ, ਠੀਕ ਆ। ਹਾਂਜੀ ਸਰ, ਕੀ ਮਾਮਲਾ ਜੀ ਇਹ?
ਅੱਜ ਸ਼ਾਮ ਨੂੰ ਅਸੀਂ ਥਾਣੇ ਹਾਜ਼ਰ ਸੀ ਕਿ ਇਤਲਾਹ ਮਿਲੀ ਕਿ ਇੱਕ ਨੌਜਵਾਨ ਤੇ ਨਾਲ ਉਹਦੀ ਲੜਕੀ ਇੱਕ ਭੱਜ ਕੇ ਭਿੱਖੀਵਿੰਡ ਤੋਂ ਜਿਹੜੇ ਆਏ ਹੋਏ ਆ, ਜੋ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਇਹਨਾਂ ਨੂੰ ਫੜ ਲਿਆ ਤੇ ਉਹਨਾਂ ਦੀ ਕੁੱਟਮਾਰ ਕਰ ਰਹੇ ਸਨ। ਜੋ ਸਾਡੇ ਵੱਲੋਂ ਮੁਲਾਜ਼ਮ ਭੇਜ ਕੇ ਜਿਹੜਾ ਇੱਥੇ ਥਾਣੇ ਇਹਨਾਂ ਨੂੰ ਲੈ ਕੇ ਆਏ ਤੇ ਪਰਿਵਾਰਕ ਮੈਂਬਰਾਂ ਵੱਲੋਂ ਦਰਖਾਸਤ ਦਿੱਤੀ ਗਈ ਹੈ ਤੇ ਅਸੀਂ ਮੌਕੇ ਤੇ ਪੁੱਛਗਿੱਛ ਕਰਨ ਲੱਗੇ ਤੇ ਵਿੱਚ ਕੁਝ ਪਰਿਵਾਰਕ ਮੈਂਬਰ ਜਿਹੜੇ ਆ ਗਰਮ ਹੋ ਗਏ ਤੇ ਉਗਰ ਵਿਵਹਾਰ ਕਰਨ ਲੱਗੇ ਤੇ ਬਾਅਦ ਦੇ ਵਿੱਚੋਂ ਇਹ ਥਾਣੇ ਦੇ ਬਾਹਰ ਆਣ ਕੇ ਰੋਸ ਪ੍ਰਦਰਸ਼ਨ ਇਹਨਾਂ ਨੇ ਸ਼ੁਰੂ ਕਰ ਦਿੱਤਾ ਤੇ ਜਿਸ ਵਿੱਚ ਕੁਝ ਰਾਹਗੀਰ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ, ਤਿੰਨ ਨੌਜਵਾਨ ਜਿਹੜੇ ਉਹ ਵੀ ਉਹਨਾਂ ਦੇ ਨਾਲ ਸ਼ਾਮਲ ਹੋ ਗਏ ਤੇ ਪੁਲਿਸ ਨਾਲ ਬਦਸਲੂਕੀ ਕਰਨ ਲੱਗੇ ਤੇ ਹਵਾ ਦੇ ਵਿੱਚ ਤਲਵਾਰਾਂ ਵਗੈਰਾ ਲਹਿਰਾਉਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ ਹੂੰ ਹੂੰ।
ਜੋ ਇਸ ਸੰਬੰਧ ਦੇ ਵਿੱਚ ਅਸੀਂ ਉਹਨਾਂ ਲਈ ਜੁਰਮ ਰੋਕੂ ਕਾਰਵਾਈ ਅਸੀਂ ਕਰ ਰਹੇ ਹਾਂ।
ਤਾਂ ਸਰ, ਰਾਸਤਾ ਕਿਉਂ ਬੰਦ ਕੀਤਾ ਗਿਆ ਜੀ ਇਹਨਾਂ ਦੇ ਵੱਲੋਂ ਨਜਾਇਜ਼?
ਇਹ ਇਹਨਾਂ ਨੂੰ ਇਹ ਸੀ ਵੀ ਇਹਨਾਂ ਦੇ ਇਹ ਘਰੋਂ ਮੁੰਡੇ ਨੇ ਵਿਆਹ ਕਰਾਇਆ ਹੋਇਆ ਉਸ ਕੁੜੀ ਦੇ ਨਾਲ, ਜਦ ਕਿ ਇੱਕ ਇਹਨਾਂ ਦੀ ਹੋਰ ਜਿਹੜੀ ਘਰਵਾਲੀ ਤੇ ਬੇਟਾ ਵੀ ਆ। ਇਸ ਖਿਲਾਫ ਇਹਨਾਂ ਦੇ ਰੋਸ ਸੀ ਵੀ ਇਹਨਾਂ ਦੇ ਖਿਲਾਫ ਜਿਹੜੀ ਆ ਲੋੜੀਂਦੀ ਕਾਰਵਾਈ ਕੀਤੀ ਜਾਵੇ, ਜੋ ਅਸੀਂ ਹੁਣ ਆਪਣਾ ਉਦੋਂ ਇਹਨਾਂ ਨੂੰ ਵਿਸ਼ਵਾਸ ਦਿੱਤਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਜ਼ਰੂਰ ਹੋਵੇਗੀ, ਪਰੰਤੂ ਇਹ ਇਸ ਤੋਂ ਪਹਿਲਾਂ ਹੀ ਇਹਨਾਂ ਨੇ ਹੱਲਾ ਗੁੱਲਾ ਕਰਨਾ ਸ਼ੁਰੂ ਕਰ ਦਿੱਤਾ ਤੇ ਜੋ ਜਿਹੜੇ ਰਾਹਗੀਰ ਜਿਹੜੇ ਮੁੰਡੇ ਇਹਨਾਂ ਨੇ ਸਾਥ ਦਿੱਤਾ ਤੇ ਉਹਨਾਂ ਨੇ ਕਾਫੀ ਜ਼ਿਆਦਾ ਬਦਸਲੂਕੀ ਪੁਲਿਸ ਨਾਲ ਕੀਤੀ, ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ, ਜੋ ਅਸੀਂ ਉਹਨਾਂ ਨੂੰ ਥਾਣੇ ਲੈ ਆਏ।
ਗ੍ਰਿਫਤਾਰ ਕਰ ਲਿੱਤਾ ਗਿਆ ਜੀ ਉਹਨਾਂ ਨੂੰ?
ਹਾਂਜੀ, ਗ੍ਰਿਫਤਾਰ ਕਰ ਲਿਆ।
ਅਤੇ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਤਾਂ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਉਸ ਲੜਕਾ ਤੇ ਲੜਕੀ ਨੂੰ ਜਿਹੜਾ ਕਿ ਹਿਰਾਸਤ ਵਿੱਚ ਲੈ ਕੇ ਥਾਣੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦੂਜੇ ਪਾਸੇ ਪਹਿਲੀ ਪਤਨੀ ਦਾ ਇਲਜ਼ਾਮ ਹੈ ਕਿ ਜਾਂ ਤਾਂ ਇਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇ ਜਾਂ ਫਿਰ ਇਹਨਾਂ ਨੂੰ ਸਾਡੇ ਹਵਾਲੇ ਕਰ ਦਿੱਤਾ ਜਾਵੇ, ਜਿਹਦੇ ਚੱਲਦੇ ਉਹਨਾਂ ਨੇ ਥਾਣੇ ਦੇ ਬਾਹਰ ਜਿਹੜਾ ਕਿ ਮਾਮਲਾ ਨਹੀਂ, ਜਦੋਂ ਕਿਸੇ ਲੜਕੇ ਦੇ ਵੱਲੋਂ ਪਹਿਲੀ ਪਤਨੀ ਛੱਡ ਕੇ ਦੂਜਾ ਵਿਆਹ ਕਰਵਾਇਆ ਹੋਵੇ। ਇਸ ਤੋਂ ਪਹਿਲਾਂ ਵੀ ਅਜਿਹੇ ਅਨੇਕਾਂ ਮਾਮਲੇ ਸਾਹਮਣੇ ਆ ਰਹੇ ਨੇ, ਇਸ ਦੇ ਬਾਵਜੂਦ ਵੀ ਲੋਕ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਮਾਮਲਾ ਨਹੀਂ, ਜਦੋਂ ਕਿਸੇ ਲੜਕੇ ਦੇ ਵੱਲੋਂ ਪਹਿਲੀ ਪਤਨੀ ਛੱਡ ਕੇ ਦੂਜਾ ਵਿਆਹ ਕਰਵਾਇਆ ਹੋਵੇ। ਇਸ ਤੋਂ ਪਹਿਲਾਂ ਵੀ ਅਜਿਹੇ ਅਨੇਕਾਂ ਮਾਮਲੇ ਸਾਹਮਣੇ ਆ ਰਹੇ ਨੇ, ਇਸ ਦੇ ਬਾਵਜੂਦ ਵੀ ਲੋਕ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਮਾਮਲਾ ਨਹੀਂ, ਜਦੋਂ ਕਿਸੇ ਲੜਕੇ ਦੇ ਵੱਲੋਂ ਪਹਿਲੀ ਪਤਨੀ ਛੱਡ ਕੇ ਦੂਜਾ ਵਿਆਹ ਕਰਵਾਇਆ ਹੋਵੇ। ਇਸ ਤੋਂ ਪਹਿਲਾਂ ਵੀ ਅਜਿਹੇ ਅਨੇਕਾਂ ਮਾਮਲੇ ਸਾਹਮਣੇ ਆ ਰਹੇ ਨੇ, ਇਸ ਦੇ ਬਾਵਜੂਦ ਵੀ ਲੋਕ ਆਪਣੀਆਂ ਹਰਕਤਾਂ ਤੋਂ ਬਾਅਦ ਮਾਮਲਾ ਨਹੀਂ, ਜਦੋਂ ਕਿਸੇ ਲੜਕੇ ਦੇ ਵੱਲੋਂ ਪਹਿਲੀ ਪਤਨੀ ਛੱਡ ਕੇ ਦੂਜਾ ਵਿਆਹ ਕਰਵਾਇਆ ਹੋਵੇ। ਇਸ ਤੋਂ ਪਹਿਲਾਂ ਵੀ ਅਜਿਹੇ ਅਨੇਕਾਂ ਮਾਮਲੇ।